hello ji, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome ਆ ਜੀ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਆਪਾਂ ਕਰਦੇ ਹਾਂ ਜੀ ਅੱਜ ਦਾ ਆਪਣਾ ਵਲੌਗ ਸਟਾਰਟ। ਅੱਜ ਦਿਨ ਹੈਗਾ ਜੀ ਬੁੱਧਵਾਰ ਦਾ। ਟਾਈਮ ਜਿਹੜਾ ਹੁਣ ਵੱਜ ਗਏ ਨੇ 4:30। ਆਪਾਂ ਲੱਗੇ ਹਾਂ ਸਬਜ਼ੀ ਕੱਟਣ। ਸਬਜ਼ੀ ਆਪਾਂ ਬਣਾਵਾਂਗੇ ਜੀ ਅਰਬੀ ਦੀ, ਤੇ ਮੈਂ ਹੁਣ ਇੱਥੇ ਬੈਠ ਕੇ ਕੱਟਦੀ ਹਾਂ ਸਬਜ਼ੀ। ਮੱਝਾਂ ਨੂੰ ਆਪਾਂ ਸੰਨੀ ਵਗੈਰਾ ਕਰ ਆਂਦੀ ਆ, ਉੱਧਰੋਂ ਕੰਮ ਨਿਬੇੜ ਆਂਦਾ, ਹੁਣ ਸਬਜ਼ੀ ਕੱਟਦੇ ਹਾਂ ਬੈਠ ਕੇ। ਲਓ ਜੀ, ਸਬਜ਼ੀ ਕੱਟ ਲਈ ਆਪਾਂ ਤੇ ਫਿਰ ਮਿਲਦੇ ਹਾਂ ਆਪਾਂ ਤੁਹਾਨੂੰ। ਤੇ ਹਾਂਜੀ, ਲਓ ਜੀ, ਇੱਥੇ ਦੇਖੋ ਬੱਦਲ ਬਹੁਤ ਜ਼ਿਆਦਾ, ਜਿਵੇਂ ਕਾਲੀ ਘਟਾਵਾਂ ਚੜ੍ਹ ਕੇ ਆ ਗਈਆਂ। ਬਹੁਤ ਜ਼ਿਆਦਾ ਬੱਦਲ ਸੀਗਾ, ਬਹੁਤ ਜ਼ਿਆਦਾ। ਤੇ ਪਹਿਲਾਂ ਤਾਂ ਜਿਵੇਂ ਹਵਾ ਤੇਜ਼ ਹੋ ਗਈ ਸੀਗੀ, ਇਸ ਤਰ੍ਹਾਂ ਲੱਗ ਰਿਹਾ ਸੀਗਾ ਵੀ ਮੀਂਹ ਨਹੀਂ ਆਉਂਦਾ, ਹਨੇਰੀ ਆਊਗੀ, ਵੀ ਬੱਦਲ ਹਵਾ ਦੇ ਨਾਲ ਟਲ ਗਿਆ, ਹੈ ਨਾ। ਪਰ ਉਸ ਤੋਂ ਬਾਅਦ ਫਿਰ ਮੀਂਹ ਜਿਹੜਾ ਆ ਗਿਆ ਸੀਗਾ, ਬਹੁਤ ਜ਼ਿਆਦਾ ਮੀਂਹ ਆਇਆ ਸੀਗਾ ਆਪਣੇ ਕੱਲ੍ਹ, ਜਾਣੀ ਕਿ ਸ਼ਾਮ ਦੇ ਟਾਈਮ 'ਤੇ 4 ਕੁ ਵਜੇ, ਜਦੋਂ ਮੈਂ ਸਬਜ਼ੀ ਕੱਟਣ ਲੱਗੀ ਸੀ ਉਸ ਟਾਈਮ 'ਤੇ ਮੀਂਹ ਆਇਆ ਸੀਗਾ ਫਿਰ ਬਾਅਦ ਵਿੱਚ। ਅਤੇ ਨੂਰ ਵੀ ਸਕੂਲੋਂ ਥੋੜ੍ਹਾ ਜਿਹਾ ਲੇਟ ਹੀ ਆਇਆ ਸੀਗਾ ਕੱਲ੍ਹ। ਇੱਥੇ ਹਾਲੇ ਨੂਰ ਆਇਆ ਨਹੀਂ ਸੀਗਾ ਜੀ। ਇੱਥੇ ਟਾਈਮ ਜਿਹੜਾ ਮੈਨੂੰ ਲੱਗਦਾ ਹੈਗਾ ਜੀ 3:30 ਦਾ ਟਾਈਮ ਆ। ਹਾਂਜੀ, ਇਹ ਮੌਸਮ ਬਣਿਆ ਸੀਗਾ 3:30 ਵਜੇ। ਅਤੇ ਪਹਿਲਾਂ ਸਵੇਰ ਦੇ ਟਾਈਮ 'ਤੇ ਵੀ ਸੀਗਾ ਮੌਸਮ ਇੱਦਾਂ ਦਾ, ਪਰ ਉਦੋਂ ਕਿਣਮਿਣ ਜਿਹੀ ਹੋਈ ਸੀ, ਇੰਨਾ ਜ਼ਿਆਦਾ ਮੀਂਹ ਨਹੀਂ ਸੀਗਾ। ਉਸ ਤੋਂ ਬਾਅਦ 3:30 ਵਜੇ ਫਿਰ ਐਵੇਂ ਦਾ ਮੌਸਮ ਬਣ ਗਿਆ ਸੀਗਾ। ਅਤੇ ਦੇਖੋ ਤੁਸੀਂ, ਬਹੁਤ ਜ਼ਿਆਦਾ, ਜਾਣੀ ਕਿ ਕੈਮਰੇ ਦੇ ਵਿੱਚ ਤਾਂ ਹਾਲੇ ਥੋੜ੍ਹਾ ਜਿਹਾ ਘੱਟ ਦਿਖ ਰਿਹਾ, ਪਰ ਬਹੁਤ ਜ਼ਿਆਦਾ ਐਂ ਰਾਤ ਹੀ ਪੈ ਗਈ ਸੀ, ਕਾਲਾ ਸ਼ਾਹ ਬੱਦਲ ਸੀਗਾ ਅਤੇ ਹਵਾ ਵੀ ਬਹੁਤ ਤੇਜ਼ ਹੋ ਗਈ ਸੀ। ਪਰ ਉਸ ਤੋਂ ਬਾਅਦ ਫਿਰ ਹਵਾ ਰੁਕ ਗਈ ਸੀਗੀ ਅਤੇ ਮੀਂਹ ਬਹੁਤ ਜ਼ਿਆਦਾ ਤੇਜ਼ ਆ ਗਿਆ ਸੀਗਾ। ਅਤੇ ਹਾਂਜੀ, ਲਓ ਜੀ, ਇੱਥੇ ਟਾਈਮ ਜਿਹੜਾ ਹੁਣ ਹੈਗਾ ਜੀ 4:15 ਦਾ ਟਾਈਮ ਆ। ਅਤੇ ਮੈਂ ਸਬਜ਼ੀ ਸੁਬਜ਼ੀ ਕੱਟ ਕੇ ਰੱਖ ਲਈ ਸੀਗੀ, ਮੈਂ ਸਬਜ਼ੀ ਨੂੰ ਤੜਕਾ ਹੀ ਲਾਉਣਾ ਸੀਗਾ। ਅਤੇ ਫਿਰ ਨਾ ਨੂਰ ਕਹਿੰਦਾ ਕਿ ਮੰਮਾ ਮੀਂਹ ਪਿਆ ਅਤੇ ਮੈਨੂੰ ਪਕੌੜੇ ਬਣਾ ਕੇ ਦਿਓ, ਵੀ ਉਹ ਕਾਫੀ ਜਿੱਦ ਜਿਹੀ ਕਰਨ ਲੱਗ ਗਿਆ। ਫਿਰ ਮੈਂ ਕਿਹਾ ਚੱਲ ਬਣਾ ਦਿੰਦੀ। ਮੈਂ ਉਹਨੂੰ ਕਿਹਾ ਸੀ ਪੁੱਤ ਚੱਲ ਕੱਲ੍ਹ ਨੂੰ ਬਣਾ ਦੂੰਗੀ, ਵੀ ਹੁਣ ਟਾਈਮ ਨਹੀਂ ਹੈਗਾ। ਫਿਰ ਉਹ ਕਹਿੰਦਾ ਨਹੀਂ, ਮੈਂ ਤਾਂ ਹੁਣੇ ਹੀ ਖਾਣੇ ਆ, ਮੈਨੂੰ ਬਣਾ ਕੇ ਦਿਓ। ਅਤੇ ਫਿਰ ਮੈਂ ਕੀ ਕੀਤਾ, ਦੋ ਆਲੂ ਕੱਟ ਲਏ, ਇੱਕ ਪਿਆਜ਼ ਕੱਟ ਲਿਆ। ਮੈਂ ਕਿਹਾ ਚੱਲ ਥੋੜ੍ਹੇ ਜਿਹੇ ਬਣਾ ਦਿੰਦੀ ਹਾਂ। ਅਤੇ ਆਪਾਂ ਕਿਉਂਕਿ ਸਬਜ਼ੀ ਮੈਂ ਕੱਟ ਹੀ ਰਹੀ ਸੀ, ਫਿਰ ਉਦੋਂ ਹੀ ਮੈਂ ਉੱਥੇ ਹੈ ਨਾ ਦੋ ਆਲੂ ਕੱਟ ਲਏ, ਪਿਆਜ਼ ਕੱਟ ਲਏ ਵਿੱਚ। ਅਤੇ ਆਪਾਂ ਹੁਣ ਉਹਦੇ ਵਾਸਤੇ ਬਣਾ ਰਹੇ ਹਾਂ, ਜਾਣੀ ਕਿ ਅਤੇ ਥੋੜ੍ਹੇ ਜਿਹੇ ਬਣਾਵਾਂਗੇ। ਵੈਸੇ ਕੋਈ ਸਪੈਸ਼ਲ ਆਰ ਤਾਂ ਕੀਤਾ ਨਹੀਂ ਸੀਗਾ, ਪਰ ਜਦੋਂ ਉਹ ਫਿਰ ਜਿੱਦ ਕਰਨ ਲੱਗ ਗਿਆ, ਫਿਰ ਮੈਂ ਕਿਹਾ ਚੱਲ ਬਣਾ ਦਿੰਦੀ ਹਾਂ। ਫਿਰ ਉਹਦੇ ਡੈਡੀ ਵੀ ਕਹਿਣ ਲੱਗ ਗਏ, ਕਹਿੰਦੇ ਚੱਲ ਬਣਾ ਦੇ, ਹੈ ਨਾ। ਅਤੇ ਹੁਣ ਆਪਾਂ ਲੱਗੇ ਹਾਂ ਜੀ ਇੱਥੇ ਪਕੌੜੇ ਬਣਾਉਣ। ਅਤੇ ਤੇਲ ਆਪਣਾ ਗਰਮ ਹੋ ਗਿਆ ਸੀਗਾ ਬਸ, ਅਤੇ ਆਪਾਂ ਪਿਆਜ਼ ਅਤੇ ਆਹ ਸੋਰੀ ਆਲੂ ਪਾ ਕੇ ਹੀ ਬਸ ਥੋੜ੍ਹੇ ਜਿਹੇ ਬਣਾਉਣੇ ਹੈਗੇ ਆ।
ਅਤੇ ਹਾਂਜੀ ਲਓ ਜੀ, ਇੱਧਰ ਆਪਾਂ ਇੱਕ ਸਾਈਡ ਚਾਹ ਵੀ ਫਿਰ ਬਣਾਤੀ ਸੀ ਥੋੜ੍ਹੀ ਜਿਹੀ, ਮੈਂ ਕਿਹਾ ਵੀ ਚਾਹ ਦੇ ਨਾਲ ਹੀ ਖਾਊਂਗੇ ਪਕੌੜੇ, ਹੈ ਨਾ। ਅਤੇ ਉਸ ਤੋਂ ਬਾਅਦ ਫਿਰ ਆਪਾਂ ਨਾਲ ਦੀ ਨਾਲ ਹੀ ਇੱਥੇ ਜਿਹੜਾ ਇਹ ਤੇਲ ਗਰਮ ਸੀ ਪਕੌੜਿਆਂ ਵਾਲਾ, ਇਹਦੇ ਵਿੱਚੋਂ ਆਪਾਂ ਵੀ ਤੇਲ ਜ਼ਿਆਦਾ ਸੀਗਾ ਅਤੇ ਤੇਲ ਬਾਕੀ ਕੱਢ ਲੈਂਦੇ ਹਾਂ। ਅਤੇ ਇੱਥੇ ਹੀ ਆਪਾਂ ਹੁਣ ਸਬਜ਼ੀ ਨੂੰ ਵੀ ਤੜਕਾ ਲਗਾ ਦਿੰਦੇ ਹਾਂ ਨਾਲ ਲੱਗਦੇ ਹੱਥ। ਅਤੇ ਮੀਂਹ ਪੈਣ ਤੋਂ ਬਾਅਦ, ਕਿਉਂਕਿ ਜੇ ਤਾਂ ਪੂਰਾ ਜ਼ੋਰ ਦਾ ਮੀਂਹ ਹੋਵੇ ਜ਼ਿਆਦਾ, ਹੈ ਨਾ, ਫਿਰ ਤਾਂ ਚਲੋ ਥੋੜ੍ਹਾ ਜਿਹਾ ਹੁੰਦਾ, ਪਰ ਜੇ ਜਿਵੇਂ ਥੋੜ੍ਹਾ ਜਿਹਾ ਹੋਵੇ ਮੀਡੀਅਮ ਜਿਹਾ, ਹੈ ਨਾ, ਅਤੇ ਫਿਰ ਨਾ ਉਨੀ ਜ਼ਿਆਦਾ ਗਰਮੈਸ਼ ਹੋ ਜਾਂਦੀ ਆ। ਅਤੇ ਹੁਣ ਇੱਥੇ ਇੰਨੀ ਜ਼ਿਆਦਾ ਗਰਮੈਸ਼ ਹੋ ਗਈ ਸੀ, ਮੀਂਹ ਤਾਂ ਰੁਕ ਗਿਆ ਸੀਗਾ, ਗਰਮੈਸ਼ ਬਹੁਤ ਜ਼ਿਆਦਾ ਹੋ ਗਈ ਸੀਗੀ। ਅਤੇ ਹੁਣ ਆਪਾਂ ਲੱਗੇ ਹਾਂ ਜੀ ਸਬਜ਼ੀ ਨੂੰ ਤੜਕਾ ਲਗਾਉਣ। ਸਬਜ਼ੀ ਆਪਾਂ ਬਣਾਉਣੀ ਹੈਗੀ ਅਰਬੀ। ਅਤੇ ਆਪਣੀ ਸਬਜ਼ੀ ਤਾਂ ਮੈਂ ਕੱਟ ਹੀ ਲਈ ਸੀਗੀ ਪਹਿਲਾਂ, ਕਿਉਂਕਿ ਮੈਂ ਸਬਜ਼ੀ ਨੂੰ ਤੜਕਾ ਹੀ ਲਗਾਉਣ ਲੱਗੀ ਸੀ। ਫਿਰ ਬਾਅਦ 'ਚ ਨੂਰ ਨੇ ਜਦੋਂ ਆਰ ਕਰਵਾਤਾ ਪਕੌੜਿਆਂ ਦਾ, ਫਿਰ ਉਹਦੇ ਵਾਸਤੇ ਮੈਂ ਬਣਾਉਣ ਲੱਗ ਗਈ। ਅਤੇ ਲਓ ਜੀ, ਆਪਾਂ ਹੁਣ ਲਾਉਂਦੇ ਹਾਂ ਇੱਥੇ ਸਬਜ਼ੀ ਨੂੰ ਤੜਕਾ। ਅਤੇ ਬਰੀਕ ਕੱਟੇ ਹੋਏ ਪਹਿਲਾਂ ਪਿਆਜ਼ ਦੋ ਜਿਹੜੇ ਬਰੀਕ ਸੀਗੇ, ਬਿਲਕੁਲ ਬਰੀਕ ਬਰੀਕ ਕੱਟੇ ਸੀਗੇ, ਅਤੇ ਆਪਾਂ ਉਹ ਭੁੰਨ ਲੈਂਦੇ ਹਾਂ ਪਹਿਲਾਂ ਪਿਆਜ਼ ਜੀਰੇ ਦੇ ਨਾਲ।
ਬਣੀ ਜਾਂਦੀ।
ਮੈਂ ਕਿਹਾ ਚਲੋ ਅੰਦਰ ਫਰਕ ਪਾਉਂਗੀ ਤੇਰੇ ਆਉਂਦਾ।
ਤੇਰੇ ਤਾਂ ਬੰਦ ਕਰਤੇ ਉਹਨੇ, ਅੱਜ ਦਾ ਦਿਨ ਖਾ।
ਕਿਉਂ?
ਤਲੀ ਚੀਜ਼।
ਕੀ ਕਹਿੰਦਾ ਹੁਣ? ਕੀ ਆਇਆ?
ਹਫ਼ਤਾ ਦਵਾਈ ਖਾਣੀ ਪਊਗੀ।
ਕੀ ਆਇਆ ਇਹਦੇ 'ਚ?
ਤੇ ਫੇਰ ਇੱਕ ਗੋਲੀ ਖਾਣੀ ਪਊਗੀ ਮਹੀਨਾ।
ਅਤੇ ਹਾਂਜੀ ਲਓ ਜੀ, ਇੱਥੇ ਨੂਰ ਦੇ ਡੈਡੀ ਗਏ ਹੋਏ ਸੀਗੇ ਮੇਰੀਆਂ ਰਿਪੋਰਟਾਂ ਲੈਣ ਵਾਸਤੇ, ਜਾਣੀ ਕਿ ਮੇਰੇ ਅੱਜ ਹੈ ਨਾ ਟੈਸਟ ਹੋਏ ਸੀਗੇ ਸਾਰੇ, ਰਿਪੋਰਟ ਆਉਣੀ ਸੀਗੀ ਅਤੇ ਉਹ ਲੈਣ ਗਏ ਸੀ ਅਤੇ ਆ ਗਏ ਸੀਗੇ। ਅਤੇ ਉਹ ਮੈਨੂੰ ਹੁਣ ਹੱਸੀ ਜਾਂਦੇ ਸੀ, ਕਹਿੰਦੇ ਕਿ ਜਿਹੜੀ ਅੱਜ ਦੇ ਦਿਨ ਤਲੀ ਚੀਜ਼ ਖਾਣੀ ਆ, ਚੱਲ ਅੱਜ ਦਾ ਦਿਨ ਆ ਤੇਰੇ ਕੋਲੇ ਖਾ ਲਾ, ਬਾਕੀ ਤੇਰਾ ਸਾਰਾ ਕੁਛ ਬੰਦ ਕੀਤਾ ਹੋਇਆ ਡਾਕਟਰ ਨੇ। ਅਤੇ ਮੈਂ ਉਹਨਾਂ ਨੂੰ ਪੁੱਛ ਹੀ ਰਹੀ ਸੀ ਇੱਥੇ ਵੀ ਕੀ ਆਇਆ, ਹੈ ਨਾ, ਅਤੇ ਉਹ ਕਾਫੀ ਕੁਝ ਜੇ ਦੱਸ ਰਹੇ ਸੀਗੇ ਵੀ ਇੰਨਾ ਆਹ ਕੁਛ ਆਇਆ, ਇੱਦਾਂ ਇੱਦਾਂ, ਹੈ ਨਾ ਸਾਰਾ, ਅਤੇ ਦਵਾਈ ਬਾਰੇ ਦੱਸ ਰਹੇ ਸੀਗੇ ਕਿ ਦਵਾਈ ਦੇ ਤੀ ਹੈ ਅਤੇ ਵੀ ਇੱਦਾਂ ਖਾਣੀ ਆ, ਹੈ ਨਾ ਦਵਾਈ। ਅਤੇ ਮੈਂ ਕਿਹਾ ਵੀ ਚਲੋ ਕੋਈ ਨਾ, ਹੈ ਨਾ, ਵੀ ਆਪਾਂ ਆਪਦਾ ਪਰਹੇਜ਼ ਰੱਖਾਂਗੇ ਖਾਣ ਪੀਣ ਦਾ, ਕਿਉਂਕਿ ਸਿਹਤ ਨਾਲੋਂ ਜ਼ਿਆਦਾ ਚੀਜ਼ ਚੰਗੀ ਨਹੀਂ ਹੁੰਦੀ ਖਾਣ ਪੀਣ ਵਾਲੀ, ਹੈ ਨਾ, ਕਿਉਂਕਿ ਜੇ ਆਪਣੀ ਸਿਹਤ ਠੀਕ ਆ ਫਿਰ ਹੀ ਆਪਾਂ ਕੰਮ ਕਾਰ ਕਰਾਂਗੇ, ਹੈ ਨਾ। ਅਤੇ ਇਹ ਤਾਂ ਹੈ ਨਹੀਂ ਗਾ ਵੀ ਆਪਾਂ ਵੀ ਖਾਣ ਪੀਣ ਦਾ ਪਰਹੇਜ਼ ਨਾ ਰੱਖਾਂਗੇ, ਹੈ ਨਾ, ਤਾਂ ਫਿਰ ਕਿਉਂਕਿ ਜੇ ਆਪਾਂ ਖਾਣ ਪੀਣ ਵੱਲ ਧਿਆਨ ਦੇਵਾਂਗੇ, ਆਪਦੇ ਸਰੀਰ ਹੀ ਨਾ ਸੈੱਟ ਰਹੂਗਾ ਅਤੇ ਆਪਦੇ ਕੰਮ ਕਾਰ ਹੀ ਨਾ ਕਰਾਂਗੇ, ਹੈ ਨਾ, ਫਿਰ ਆਪਣਾ ਘਰ ਕਿਵੇਂ ਚੱਲੂਗਾ। ਅਤੇ ਮੈਂ ਉਹਨਾਂ ਨੂੰ ਕਹਿ ਰਹੀ ਸੀ ਵੀ ਕੋਈ ਗੱਲ ਨਹੀਂ, ਹੈ ਨਾ, ਮੈਂ ਤਾਂ ਅੱਜ ਵੀ ਨਹੀਂ ਖਾਂਦੀ ਹੈਗੀ, ਵੀ ਇਹ ਤਾਂ ਤੁਸੀਂ ਕਿਹਾ ਸੀਗਾ ਮੈਂ ਤਾਂ ਬਣਾ ਕੇ ਦਿੱਤੇ ਆ ਤੁਹਾਨੂੰ। ਅਤੇ ਉਹ ਮੈਨੂੰ ਵੈਸੇ ਮਜ਼ਾਕ ਕਰੀ ਜਾਂਦੇ ਸੀ, ਕਹਿੰਦੇ ਕਿ ਚੱਲ ਅੱਜ ਦਾ ਦਿਨ ਖਾ ਲਾ, ਪਰ ਮੈਂ ਖਾਧੇ ਨਹੀਂ ਸੀਗੇ ਪਕੌੜੇ। ਅਤੇ ਲਓ ਜੀ, ਆਪਾਂ ਹੁਣ ਸਬਜ਼ੀ ਨੂੰ ਤੜਕਾ ਲਗਾ ਦਈਏ ਅਤੇ ਫਿਰ ਬਾਕੀ ਗੱਲਬਾਤ ਕਰਦੇ ਹਾਂ।
ਤੇ ਲਓ ਜੀ, ਆਪਾਂ ਸਬਜ਼ੀ ਨੂੰ ਤੜਕਾ ਲਗਾ ਦਿੱਤਾ ਤੇ ਸਬਜ਼ੀ ਆਪਣੀ ਹੁਣ ਪੱਕ ਰਹੀ ਹੈ ਇੱਥੇ। ਤੇ ਭਾਂਡੇ ਵਗੈਰਾ ਮੈਂ ਨਾਲ ਦੀ ਨਾਲ ਹੁਣ ਇੱਥੋਂ ਇਕੱਠੇ ਕਰਕੇ ਸਲੈਬ ਤੋਂ ਸਾਫ਼ ਕਰ ਦਿੰਦੀ ਹਾਂ ਸਲੈਬ ਵੀ। ਤੇ ਨਾਲ ਦੀ ਨਾਲ ਹੀ ਮੈਂ ਹੁਣ ਇਹਨਾਂ ਨੂੰ ਚਾਹ ਫੜਾ ਦੂੰਗੀ, ਨੂਰ ਨੂੰ ਤੇ ਉਹਦੇ ਡੈਡੀ ਨੂੰ। ਤੇ ਪਹਿਲਾਂ ਕਿਉਂਕਿ ਮੈਂ ਬਣਾ ਕੇ ਨਾ ਪਕੌੜੇ ਤੇ ਚਾਹ ਰੱਖਤੀ ਸੀ ਬਣਨ ਵਾਸਤੇ, ਚਾਹ ਤਾਂ ਬਣ ਗਈ ਸੀ, ਪੱਕ ਗਈ ਸੀ ਜਾਣੀ ਕਿ ਚਾਹ ਵੀ, ਤੇ ਰਿੱਝ ਗਈ ਸੀ ਚਾਹ ਤਾਂ। ਤੇ ਪਰ ਮੈਂ ਸਬਜ਼ੀ ਨੂੰ ਤੜਕਾ ਲਗਾਉਣ ਲੱਗ ਗਈ। ਮੈਂ ਨੂਰ ਨੂੰ ਕਿਹਾ, ਚੱਲ ਹੁਣ ਤਾਂ ਤੇਲ ਗਰਮ ਆ ਨੂਰ, ਮੈਨੂੰ ਪਹਿਲਾਂ ਸਬਜ਼ੀ ਨੂੰ ਤੜਕਾ ਲਗਾ ਲੈਣ ਦੇ ਬੇਟਾ, ਬਾਅਦ 'ਚ ਤੈਨੂੰ ਚਾਹ ਫੜਾਉਣੀ ਆ। ਫਿਰ ਜਦ ਨੂੰ ਉਹਦੇ ਡੈਡੀ ਆ ਗਏ, ਫਿਰ ਮੈਂ ਕਿਹਾ ਹੁਣ ਚੱਲ ਦੋਨਾਂ ਨੂੰ ਇਕੱਠਿਆਂ ਨੂੰ ਫੜਾ ਦਿੰਦੀ ਹਾਂ ਚਾਹ। ਤੇ ਲਓ ਜੀ, ਆਪਾਂ ਭਾਂਡੇ ਵਗੈਰਾ ਨਾਲ ਦੀ ਨਾਲ ਇੱਥੋਂ ਕਰਤੇ ਇਕੱਠੇ ਤੇ ਹੁਣ ਆਪਾਂ ਇਹਨਾਂ ਨੂੰ ਚਾਹ ਫੜਾ ਕੇ ਤੇ ਚਾਹ ਪਾਣੀ ਫੜਾ ਦਈਏ ਇਹਨਾਂ ਨੂੰ, ਫਿਰ ਅਗਲੇ ਕੰਮ ਕਾਰ ਜਿਹੜੇ ਉਹ ਕਰਦੇ ਹਾਂ ਆਪਾਂ। ਤੇ ਹਾਂਜੀ ਲਓ ਜੀ, ਉਸ ਤੋਂ ਬਾਅਦ ਇਹ ਹੈਗੀ ਜੀ ਅਗਲੇ ਦਿਨ ਦੀ ਸਵੇਰ ਦੀ ਮਾਰਨਿੰਗ ਦੀ ਵੀਡੀਓ, ਜਾਣੀ ਕਿ ਟਾਈਮ ਇੱਥੇ ਹੈਗਾ ਜੀ 9 ਕੁ ਵਜੇ ਦਾ ਟਾਈਮ ਆ। ਤੇ ਫਿਰ ਉਸ ਤੋਂ ਬਾਅਦ ਜਾਣੀ ਕਿ ਕੱਲ੍ਹ ਸ਼ਾਮੀ ਮੈਥੋਂ ਕੋਈ ਵੀ ਜਿਹੜੀ ਵੀਡੀਓ ਅੱਗੇ ਨਹੀਂ ਬਣੀ ਸੀਗੀ। ਤੇ ਨੂਰ ਸਕੂਲ ਚਲਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਆਪਣੇ ਨਾ ਮੀਂਹ ਬਹੁਤ ਜ਼ਿਆਦਾ ਤੇਜ਼ ਮੀਂਹ ਆ ਗਿਆ ਸੀਗਾ। ਵੈਸੇ ਮੈਂ ਕੱਪੜੇ ਕੁੱਪੜੇ ਜਿਹੜੇ ਧੋ ਲਏ ਸੀਗੇ, ਹੱਥੀਂ ਧੋ ਲਏ ਸੀ, ਕਿਉਂਕਿ ਲਾਈਟ ਬੰਦ ਸੀ। ਪਹਿਲਾਂ 5:30 ਵਜੇ ਆਪਣੇ ਮੀਂਹ ਆ ਗਿਆ ਸੀਗਾ। ਉਸ ਤੋਂ ਬਾਅਦ ਫਿਰ ਜਾਣੀ ਕਿ ਮੀਂਹ ਹਟ ਗਿਆ ਸੀਗਾ ਤੇ ਲਾਈਟ ਉਦੋਂ ਦੀ ਬੰਦ ਸੀ, ਲਾਈਟ ਆਈ ਨਹੀਂ ਸੀਗੀ। ਮੈਂ ਹੱਥੀਂ ਕੱਪੜੇ ਕੁੱਪੜੇ ਧੋਣ ਲੱਗ ਗਈ। ਤੇ ਹੁਣ ਇਹਦੇ ਡੈਡੀ ਆਏ ਸੀ ਖੇਤੋਂ ਤੇ ਆਪਾਂ ਹੁਣ ਲੱਗੇ ਹਾਂ ਰੋਟੀ ਬਣਾਉਣ ਉਹਨਾਂ ਵਾਸਤੇ, ਕਿਉਂਕਿ ਮੈਂ ਜਦ ਹੀ ਬਣਾਉਣੀ ਹੁੰਦੀ ਹਾਂ ਰੋਟੀ ਜਦੋਂ ਖਾਣੀ ਹੁੰਦੀ ਉਹਨਾਂ ਨੇ, ਕਿਉਂਕਿ ਐਂ ਹੁੰਦਾ ਠੰਡੀ ਹੋ ਜਾਂਦੀ ਹੈ ਨਾ, ਫਿਰ ਉਹ ਸਵਾਦ ਨਹੀਂ ਰਹਿੰਦਾ ਵੀ ਸਾਰੀ ਦਿਹਾੜੀ ਕੰਮ ਵੀ ਕਰਨਾ, ਇੱਕ ਰੋਟੀ ਪਿੱਛੇ ਤਾਂ ਆਪਾਂ ਤੁਰੇ ਫਿਰਦੇ ਹਾਂ ਨਾ। ਜੇ ਢੰਗ ਤਰੀਕੇ ਦੀ ਰੋਟੀ ਨਾ ਖਾਣ ਨੂੰ ਦਿੱਤੀ ਬੰਦੇ ਨੇ ਹੈ ਨਾ, ਫਿਰ ਬੰਦਾ ਵੀ ਕਿਹੜੇ ਹੌਸਲੇ ਕੰਮ ਕਾਰ ਕਰੂਗਾ ਖੇਤ ਦੇ ਵਿੱਚ। ਤਾਂ ਕਰਕੇ ਫਿਰ ਮੈਂ ਉਹਦੀ ਬਣਾਉਣੀ ਹੁੰਦੀ ਜਦੋਂ ਇਹਨਾਂ ਨੇ ਖਾਣੀ ਹੁੰਦੀ ਆ। ਤੇ ਹੁਣ ਆਏ ਸੀ ਖੇਤੋਂ ਤੇ ਆਣ ਕੇ ਮੈਨੂੰ ਪੁੱਛਣ ਲੱਗ ਗਏ, ਕਹਿੰਦੇ ਰੋਟੀ ਬਣਾਈ ਨਹੀਂ ਹਾਲੇ? ਮੈਂ ਕਿਹਾ ਵੀ ਮੈਂ ਤਾਂ ਤੁਹਾਨੂੰ ਉਡੀਕਦੀ ਸੀਗੀ, ਤਾਂ ਕਰਕੇ ਨਹੀਂ ਬਣਾਈ ਸੀਗੀ। ਤੇ ਹੁਣ ਮੈਂ ਇੱਥੇ ਲੱਸੀ ਬਣਾ ਰਹੀ ਹਾਂ, ਕਿਉਂਕਿ ਨੂਰ ਸਵੇਰੇ ਵੀ ਲੱਸੀ ਨਹੀਂ ਪੀਂਦਾ ਹੈਗਾ ਤੇ ਉਹ ਤਾਂ ਦੁੱਧ ਵਗੈਰਾ ਦਿੰਦੇ ਹੁੰਦੇ ਉਹਨੂੰ ਪੀਣ ਨੂੰ ਸਵੇਰੇ, ਤਾਂ ਕਰਕੇ। ਤੇ ਹੁਣ ਆਪਾਂ ਲੱਸੀ ਬਣਾ ਰਹੇ ਸੀਗੇ ਤੇ ਲੱਸੀ ਆਪਾਂ ਜਿਵੇਂ ਪੀਣ ਵਾਲੀ ਲੱਸੀ ਇਸ ਤਰ੍ਹਾਂ ਹੀ ਬਣਾਉਣੇ ਹੁੰਦੇ ਆ, ਹੱਥ ਵਾਲੀ ਮਧਾਣੀ ਦੇ ਨਾਲ ਭੰਨ ਕੇ ਦਹੀਂ, ਕਿਉਂਕਿ ਜਿਹੜੀ ਮਲਾਈ ਵਾਲੀ ਲੱਸੀ ਹੁੰਦੀ ਉਹ ਪੀਂਦੇ ਨਹੀਂ ਹੈਗੇ ਸਾਡੇ। ਤਾਂ ਕਰਕੇ ਆਪਾਂ ਹੁਣ ਪਹਿਲਾਂ ਲੱਸੀ ਬਣਾ ਦਿੰਦੇ ਹਾਂ। ਉੱਧਰ ਰੱਖਤੀ ਸੀ ਮੈਂ ਸਬਜ਼ੀ ਗਰਮ ਹੋਣ ਵਾਸਤੇ। ਸਬਜ਼ੀ ਆਪਣੀ ਜਿਹੜੀ ਕੱਲ੍ਹ ਸ਼ਾਮ ਵਾਲੀ ਅਰਬੀ ਦੀ ਉਹੀ ਸੀਗੀ। ਤੇ ਆਪਾਂ ਨਾਲ ਦੀ ਨਾਲ ਰੋਟੀ ਸੇਕ ਦਾਂਗੇ ਇੱਥੇ, ਪਹਿਲਾਂ ਲੱਸੀ ਬਣਾ ਲਈਏ, ਸਾਰੀ ਤਿਆਰੀ ਕਰ ਲਈਏ ਆਪਾਂ।
ਅਤੇ ਬਾਕੀ ਇਹਨਾਂ ਦਾ ਤਾਂ ਹੁਣ ਜ਼ਿਆਦਾ ਟਾਈਮ ਹੈ ਨਾ, ਵੈਸੇ ਇਹਨਾਂ ਦਾ ਕਿ ਸਾਰਿਆਂ ਦਾ ਵੀ ਮੰਨ ਕੇ ਚੱਲੋ ਹੈ ਨਾ ਵੀ ਸਾਰੇ ਜ਼ਿਮੀਂਦਾਰ ਭਰਾਵਾਂ ਦਾ ਹੈ ਨਾ ਇਹੀ ਹਾਲ ਹੋਣਾ ਹੈ ਨਾ, ਸਾਰੇ ਵੀਰਾਂ ਦਾ, ਕਿ ਜਿਨ੍ਹਾਂ ਨੇ ਜਿਹੜੇ ਖੇਤੀ ਕਰਦੇ ਨੇ ਹੈ ਨਾ, ਜਿਵੇਂ ਚਾਹੇ ਥੋੜ੍ਹੀ ਆ ਚਾਹੇ ਬਾਹਲੀ ਆ ਹੈ ਨਾ, ਵੀ ਖੇਤ ਦਾ ਹੀ ਜ਼ਿਆਦਾ ਉਲਝਾ ਹੋ ਜਾਂਦਾ, ਕਿਉਂਕਿ ਖੇਤ ਬੰਨੇ ਹੀ ਹੁਣ ਐਂ ਹੁੰਦਾ ਜਿਵੇਂ ਕੋਈ ਝੋਨਾ ਲਾ ਰਿਹਾ, ਕੋਈ ਬਾਸਪਤੀ ਲਾ ਰਿਹਾ, ਕੋਈ ਹੈ ਨਾ ਰੇਹ ਕੰਡਾ ਪਾ ਰਿਹਾ ਉਹਦੇ ਵਿੱਚ, ਉਹ ਸੋਰੀ ਦਵਾਈ ਬੂਟੀ ਹੈ ਨਾ, ਜੋ ਵੀ ਰੇਹ ਸਪਰੇਅ ਦਾ ਕੰਮ ਚੱਲਦਾ ਹੈ, ਬਸ ਇਸ ਤਰ੍ਹਾਂ ਹੀ ਚੱਲੀ ਜਾਂਦਾ ਕੰਮ। ਪਾਣੀ ਛੱਡ ਲਿਆ, ਕਦੇ ਉੱਧਰਲੀ ਮੋਟਰ ਛੱਡਤੀ, ਕਦੇ ਉੱਧਰ ਛੱਡਤੀ ਹੈ ਨਾ, ਐਵੇਂ ਕੰਮ ਜਿਹੜਾ ਚੱਲਦਾ ਰਹਿੰਦਾ ਹੁਣ ਤਾਂ। ਅਤੇ ਬਾਕੀ ਕੁਛ ਕੁ ਮੀਂਹ ਜਿਵੇਂ ਹੈਗਾ, ਪਰ ਓਨਾ ਜ਼ਿਆਦਾ ਮੀਂਹ ਨਹੀਂ ਸੀਗਾ, ਤੇਜ਼ ਮੀਂਹ ਨਹੀਂ ਹੈਗਾ ਸੀ ਜਿਵੇਂ ਜ਼ਿਆਦਾ ਅੱਜ। ਇਸ ਤੋਂ ਪਹਿਲਾਂ, ਸੋਰੀ, ਅੱਜ ਤਾਂ ਤੇਜ਼ ਸੀਗਾ, ਇਸ ਤੋਂ ਪਹਿਲਾਂ ਇੰਨਾ ਜ਼ਿਆਦਾ ਨਹੀਂ ਸੀਗਾ, ਜਾਣੀ ਕਿ ਕਿਉਂਕਿ ਉਸ ਦਿਨ ਵੀ ਜਿੱਦਣ ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਸ਼ੇਅਰ ਕੀਤੀ ਸੀ ਮੀਂਹ ਸੀਗਾ, ਉਸ ਦਿਨ ਖੇਤਾਂ ਦੇ ਵਿੱਚ ਮੀਂਹ ਤਾਂ ਬਿਲਕੁਲ ਵੀ ਨਹੀਂ ਹੈਗਾ ਸੀਗਾ, ਜਾਣੀ ਕਿ ਨੋਰਮਲ ਜਿਹਾ ਸੀਗਾ, ਕਿਣਮਿਣ ਜੀ, ਅਤੇ ਪਿੰਡ ਦੇ ਵਿੱਚ ਮੀਂਹ ਪੂਰਾ ਤੇਜ਼ ਸੀਗਾ। ਅਤੇ ਲਓ ਜੀ, ਇੱਥੇ ਆਪਣੀ ਹੁਣ ਲੱਸੀ ਬਣ ਗਈ ਆ ਅਤੇ ਹੁਣ ਆਪਾਂ ਨਾਲ ਦੀ ਨਾਲ ਰੋਟੀ ਸੇਕ ਦਿੰਦੇ ਹਾਂ।
ਚਲੋ ਜਿਹੜਾ ਹੈਗਾ ਕਿਆਰਾ ਜਾਂ ਕਨਾਲ ਕੋਈ ਉਹ ਤਾਂ ਇੱਥੇ ਹੀ ਆ ਉਹ 4-5 ਦਿਨ।
ਨਹੀਂ ਨਹੀਂ, ਗੋਰੀ ਕੇ ਜਾਇਆ ਫਿਰ ਵੀ ਪਨੀਰੀ ਪਨੂਰੀ ਦਾ
ਪਨੀਰੀ ਕੱਖ ਉੱਥੇ ਚਾਰ ਗੁੱਟੀਆਂ।
ਅਗਲਾ ਫਿਰ ਮੁੜ ਕੇ ਬਾਅਦ
ਓਨੇ ਦੀ ਉਹ ਹੋ ਜਾਣੀ ਉਹ ਬਾਸਪਤੀ, ਤੇ ਪੱਠੇ ਉਹਨਾਂ ਦੇ ਵੀ ਹੁਣ ਪਾਉਣ ਲੱਗ ਜਾਂਗੇ ਆਪਾਂ ਇੱਕ ਹਿਸਾਬ ਦੇ। ਤੇ ਉਹ ਜਿਹੜੇ ਹੁਣ ਉੱਥੇ ਬੀਜ ਕੇ ਆਇਆ, ਉਹ ਮੰਨ ਕੇ ਚੱਲ ਵੀ ਮਹੀਨੇ ਨੂੰ ਹੋਣੇ ਆ, ਉਹਦੇ ਨੂੰ ਗਾਂਹ ਦੂਜੇ ਪੱਠਿਆਂ ਦਾ ਕੰਮ ਚੱਲ ਪੈਣਾ। ਇਹ 'ਚ ਨੂਣ ਮਿਰਚਾਂ ਹੋਰ ਪਾ ਅਰਬੀ 'ਚ। ਉਹ ਵਧੀਆ ਬਣੀ ਸੀਗੀ।
ਤੇ ਲਓ ਜੀ, ਇੱਥੇ ਸਾਡੀਆਂ ਆਪਸ ਵਿੱਚ ਹੈ ਨਾ ਆਪਦੀ ਕਬੀਲਦਾਰੀ ਦੀਆਂ ਗੱਲਾਂ ਬਾਤਾਂ ਚੱਲਦੀਆਂ ਸੀ, ਸਲਾਹ ਮਸ਼ਵਰਾ ਹੈ ਨਾ, ਕਿਉਂਕਿ ਆਪਾਂ ਜਦੋਂ ਜਿੰਨੇ ਵੀ ਜੀਅ ਹੁੰਦੇ ਹਾਂ ਪਰਿਵਾਰ ਦੇ ਵਿੱਚ, ਚਾਹੇ ਦੋ ਜੀਅ ਆ ਚਾਹੇ ਚਾਰ ਜੀਅ ਆ ਹੈ ਨਾ, ਸਾਰੇ ਪਰਿਵਾਰ ਇੱਕ ਦੂਜੇ ਨਾਲ ਸਲਾਹ ਕਰਕੇ ਰਾਏ ਦੇ ਨਾਲ ਚੱਲਦੇ ਹਾਂ ਤਾਂ ਆਪਣਾ ਜਿਹੜਾ ਘਰ ਆ ਵਧੀਆ ਚੱਲਦਾ ਹੈ ਨਾ। ਅਤੇ ਇਸੇ ਤਰ੍ਹਾਂ ਹੀ ਚਲੋ ਹੈ ਨਾ ਵੀ ਆਪਾਂ ਆਪਦਾ ਸਲਾਹ ਕਰ ਰਹੇ ਸੀਗੇ ਵੀ ਕੁਛ ਜਿਵੇਂ ਬਾਸਪਤੀ ਲਾਉਣੀ ਸੀਗੀ, ਝੋਨਾ ਤਾਂ ਆਪਣਾ ਲੱਗ ਗਿਆ, ਕੁਛ ਅਸੀਂ ਬਾਸਪਤੀ ਲਾਉਣੀ ਸੀਗੀ, ਉਹਦੇ ਬਾਰੇ ਬਸ ਵੀ ਹੈ ਨਾ ਇਸ ਤਰ੍ਹਾਂ ਵੀ ਗੱਲ ਕਰ ਰਹੇ ਸੀਗੇ।
ਕਿਉਂਕਿ ਸਾਡੇ ਜਿਵੇਂ ਗੁਆਂਢੀ ਆ ਜਿਹੜੇ ਖੇਤ ਦੇ ਉੱਥੇ ਹੈ ਨਾ, ਉਹ ਬਾਈ ਕੇ ਲੱਗ ਰਹੀ ਸੀ ਬਾਸਪਤੀ ਅਤੇ ਬਸ ਵੀ ਐਵੇਂ ਸੀਗਾ ਵੀ ਉਹਨਾਂ ਤੋਂ ਬਾਅਦ ਵੀ ਫਿਰ ਆਪਾਂ ਲਾ ਲਾਂਗੇ ਹੈ ਨਾ। ਅਤੇ ਬਸ ਉਹੀ ਗੱਲਾਂ ਬਾਤਾਂ ਚੱਲ ਰਹੀਆਂ ਸੀ, ਕਿਉਂਕਿ ਕਬੀਲਦਾਰੀ ਆ ਜੀ ਹੈ ਨਾ, ਕਹਿੰਦੇ ਹੁੰਦੇ ਆ ਸਲਾਹ ਕੀਤੇ ਬਿਨਾਂ ਵੀ ਸਲਾਹ ਜੇ ਮੰਨ ਕੇ ਚੱਲੋ ਕਹਿੰਦੇ ਹੁੰਦੇ ਆ ਵੀ ਆਪਾਂ ਇਕੱਲੇ ਜਾਣੇ ਆ ਤਾਂ ਕੰਧ ਤੋਂ ਵੀ ਸਲਾਹ ਲੈ ਲੈਣੀ ਚਾਹੀਦੀ ਹੈ ਨਾ। ਤਾਂ ਕਰਕੇ ਵੀ ਸਾਡੀ ਬਾਕੀ ਆਦਤ ਹੀ ਆ, ਕੋਈ ਵੀ ਕੰਮ ਜਿਵੇਂ ਕਰਨਾ ਅਸੀਂ ਆਪਦਾ ਰਾਏ ਦੇ ਨਾਲ ਹੀ ਕਰਦੇ ਹੁੰਦੇ ਹਾਂ ਹੈ ਨਾ। ਬਾਕੀ ਚਲੋ ਜਿਵੇਂ ਖੇਤ ਦਾ ਕੰਮ ਆ, ਹੁਣ ਪਤਾ ਤਾਂ ਇਹਨਾਂ ਨੂੰ ਹੀ ਹੁੰਦਾ ਵੀ ਹੈ ਨਾ ਕੀ ਕਰਨਾ ਖੇਤ ਦੇ ਵਿੱਚ ਕੀ ਨਹੀਂ, ਪਰ ਇਹਨਾਂ ਦੀ ਵੀ ਆਦਤ ਹੁੰਦੀ ਹੈ ਵੀ ਇਹਨਾਂ ਨੇ ਘਰੇ ਆ ਕੇ ਦੱਸਣਾ ਹੀ ਦੱਸਣਾ ਵੀ ਅੱਜ ਖੇਤ ਦੇ ਵਿੱਚ ਇੱਦਾਂ ਹੋਇਆ, ਆਹ ਕੰਮ ਕੀਤਾ ਜਾਂ ਹੈ ਨਾ ਵੀ ਆਹ ਵੀ ਪਤਾ ਹੁੰਦਾ ਹੈ ਘਰੇ ਹੈ ਨਾ। ਬਸ ਇਸੇ ਤਰ੍ਹਾਂ ਹੀ ਜਿਹੜੀ ਕਬੀਲਦਾਰੀ ਦੀ ਸਲਾਹ ਚੱਲ ਰਹੀ ਸੀਗੀ। ਅਤੇ ਬਾਕੀ ਕੁਛ ਕੁ ਮੈਨੂੰ ਇੱਥੇ ਦੱਸ ਰਹੇ ਸੀਗੇ ਕਿ ਜਿੱਦਾਂ ਵੀ ਮੇਰੀਆਂ ਲੱਤਾਂ ਬਾਹਾਂ ਦਰਦ ਕਰਦੀਆਂ, ਵੀ ਉੱਥੇ ਕਿਸੇ ਨੇ ਦੱਸਿਆ ਹੋਣਾ ਹੈ ਨਾ, ਉਹਦੇ ਬਾਰੇ ਦੱਸ ਰਹੇ ਸੀਗੇ ਕਿ ਕਹਿੰਦੇ ਕਿ ਵੀ ਉਹ ਬਾਈ ਨੇ ਦੱਸਿਆ ਸੀਗਾ ਕਿ ਉਹਨਾਂ ਦੇ ਬੇਟੇ ਦੀਆਂ ਵੀ ਲੱਤਾਂ ਬਹੁਤ ਜ਼ਿਆਦਾ ਦਰਦ ਕਰਦੀਆਂ ਸੀ ਇਸ ਤਰ੍ਹਾਂ ਲੱਤਾਂ ਬਾਹਾਂ। ਉਹਦੇ ਬਾਰੇ ਦੱਸ ਰਹੇ ਸੀ ਕੋਈ ਦੇਸੀ ਇਲਾਜ ਕਿ ਇੱਕ ਕੋਰਾ ਕੁੱਜਾ ਲੈ ਕੇ ਉਹਦੇ ਵਿੱਚ ਆਲੂ ਬੁਖਾਰਾ ਅਤੇ ਇੱਕ ਧਾਗੇ ਵਾਲੀ ਮਿਸ਼ਰੀ ਭਿਉਂ ਕੇ, ਇੱਕ ਹੋਰ ਚੀਜ਼ ਪਤਾ ਨਹੀਂ ਕੀ ਦੱਸੀ ਸੀ ਉਹਨਾਂ ਨੇ, ਭੁੱਲ ਗਏ ਇਹ, ਅਤੇ ਕਹਿੰਦੇ ਸੀ ਮੈਂ ਅੱਜ ਦੁਬਾਰਾ ਫਿਰ ਪੁੱਛ ਕੇ ਆਊਂਗਾ, ਦੁਬਾਰਾ ਪੁੱਛੂੰਗਾ ਉਹਨੂੰ। ਅਤੇ ਕਹਿੰਦੇ ਵੀ ਉਹ ਭਿਉਂ ਕੇ ਕੋਰੇ ਕੁੱਜੇ ਦੇ ਵਿੱਚ ਅਤੇ ਉਸ ਤੋਂ ਬਾਅਦ ਉਹਦਾ ਜਿਹੜਾ ਪਾਣੀ ਆ ਸਵੇਰੇ ਨਿਰਨੇ ਪੇਟ, ਜਾਣੀ ਕਿ ਚਾਹ ਤੋਂ ਪਹਿਲਾਂ ਸਵੇਰੇ ਉੱਠਣ ਸਾਰ ਉਹ ਪਾਣੀ ਪੀਣਾ ਅਤੇ ਉਹਦੇ ਨਾਲ ਕਹਿੰਦੇ ਵੀ ਠੀਕ ਹੋ ਜਾਂਦਾ। ਕਿਉਂਕਿ ਕਹਿੰਦੇ ਵੀ ਇਹ ਲੀਵਰ ਦੀ ਜਿਵੇਂ ਕੋਈ ਪ੍ਰੋਬਲਮ ਹੁੰਦੀ ਆ, ਉਹਦੇ ਵਿੱਚ ਫਿਰ ਇਸ ਤਰ੍ਹਾਂ ਹੁੰਦਾ ਵੀ ਜਿਹੜਾ ਆਪਣਾ ਖਾਣ ਪਾਣ ਹੁੰਦਾ ਉਹ ਵਧੀਆ ਸਹੀ ਪਚਦਾ, ਤਾਂ ਫਿਰ ਆਪਣੇ ਸਰੀਰ ਨੂੰ ਵਧੀਆ ਸ਼ਕਤੀ ਮਿਲਦੀ ਹੈ। ਅਤੇ ਮੈਂ ਕਿਹਾ ਚਲੋ ਕੋਈ ਨਾ ਵੀ ਤੁਸੀਂ ਪੁੱਛ ਲਿਓ ਜੇ, ਅਤੇ ਫਿਰ ਜਿਹੜੀਆਂ ਚੀਜ਼ਾਂ ਕਹੀਆਂ ਵੀ ਤੁਸੀਂ ਲੈ ਆਇਓ ਜੇ, ਵੀ ਚਲ ਮੈਂ ਉਹ ਵੀ ਪੀ ਕੇ ਦੇਖ ਲੂੰਗੀ ਹੈ ਨਾ। ਅਤੇ ਲਓ ਜੀ, ਹੁਣ ਆਪਾਂ ਬਸ ਇੱਥੇ ਰੋਟੀ ਸੇਕ ਦਈਏ ਅਤੇ ਰੋਟੀ ਸੇਕ ਕੇ ਅਤੇ ਫਿਰ ਬਾਕੀ ਕੰਮ ਕਾਰ ਦੇਖਦੇ ਹਾਂ, ਕਿਉਂਕਿ ਮੀਂਹ ਤਾਂ ਹਾਲੇ ਵੀ ਇੱਥੇ ਬਹੁਤ ਜ਼ਿਆਦਾ ਪੈ ਰਿਹਾ ਸੀਗਾ। ਅਤੇ ਮੈਂ ਮੀਂਹ ਦੀ ਵੀਡੀਓ ਬਾਅਦ 'ਚ ਕਿਉਂ ਨਹੀਂ ਬਣਾਈ ਗੀ, ਮੈਂ ਕਿਹਾ ਕਿ ਪਹਿਲਾਂ ਮੈਂ ਤੁਹਾਨੂੰ ਮੌਸਮ ਦਿਖਾ ਹੀ ਦਿੱਤਾ ਸੀਗਾ ਕਿ ਡੇਲੀ ਡੇਲੀ ਹੁਣ ਦਾ ਕੰਮ ਹੋ ਗਿਆ ਮੀਂਹ ਦਾ ਹੈ ਨਾ, ਵੀ ਕਿਉਂਕਿ ਰੁੱਤ ਹੀ ਹੁਣ ਮੀਂਹ ਦੀ ਆ ਗਈ ਹੈ ਨਾ, ਵੀ ਜਾਣੀ ਕਿ ਜਿਵੇਂ ਅਗਾਂਹ ਸਾਉਣ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੋਇਆ ਕਰਨਾ ਹੈਗਾ। ਅਤੇ ਤਾਂ ਕਰਕੇ ਫਿਰ ਮੈਂ ਵੀਡੀਓ ਨਹੀਂ ਬਣਾਈ ਸੀਗੀ ਵੀ ਹੁਣ ਤਾਂ ਐਵੇਂ ਹੀ ਚੱਲਣਾ ਕੰਮ। ਅਤੇ ਲਓ ਜੀ, ਆਪਾਂ ਹੁਣ ਰੋਟੀ ਸੇਕ ਕੇ ਪਹਿਲਾਂ ਰੋਟੀ ਖਾਂਦੇ ਹਾਂ, ਉਸ ਤੋਂ ਬਾਅਦ ਫਿਰ ਦੇਖਦੇ ਹਾਂ ਜੇ ਮੀਂਹ ਹਟਦਾ ਫਿਰ ਆਪਾਂ ਬਾਕੀ ਕੰਮ ਕਾਰ ਜਿਹੜੇ ਕਰਦੇ ਹਾਂ। ਆਪਾਂ ਕਰਦੇ ਹਾਂ ਅੱਜ ਦੇ ਵਲੋਗ the and. ਉਮੀਦ ਕਰਦੇ ਹਾਂ ਤੁਹਾਨੂੰ ਵਲੋਗ ਪਸੰਦ ਆਇਆ ਹੋਊਗਾ। ਜੇਕਰ ਤੁਹਾਨੂੰ ਵਲੋਗ ਪਸੰਦ ਆਇਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਜਲਦੀ ਨੈਕਸਟ ਵਲੋਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye.